ਬਿਜਲੀ ਮਹਿਕਮਾ, ਬਿਜਲੀ ਮਹਿਕਮਾ, ਮੋਟਰਾਂ ਦੀ ਲਾਈਟ ਛੱਡੀ ਜਾਵੇ, ਛੱਡੀ ਜਾਵੇ, ਛੱਡੀ ਜਾਵੇ, ਤਾਂ ਜੀਰੀ ਪਾਲਣੀ ਆ।
ਆਜੋ ਆਜੋ ਆਜੋ।
ਮੁਰਦਾਬਾਦ ਯਾਰ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਮੁਰਦਾਬਾਦ, ਬਿਜਲੀ ਮਹਿਕਮਾ ਮੁਰਦਾਬਾਦ, ਐਸਡੀਓ ਮੁਰਦਾਬਾਦ, ਐਕਸੀਅਨ ਮੁਰਦਾਬਾਦ, ਸਾਰੇ ਬਿਜਲੀ ਵਾਲੇ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਬਿਜਲੀ ਦਫ਼ਤਰ ਵਿੱਚ ਖੜੇ ਹਾਂ, ਜਿੱਥੇ ਕਿ ਕਨੇਚ ਦੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਆਪਾਂ ਗੱਲਬਾਤ ਕਰ ਲੈਂਦੇ ਹਾਂ ਕੀ ਹੈ ਪ੍ਰੋਬਲਮ, ਆਓ ਗੱਲਬਾਤ ਕਰ ਲੈਂਦੇ ਹਾਂ।
ਲਾਈਟ ਦੀ ਸਪਲਾਈ ਦਿੱਤੀ ਜਾਵੇ। ਜਿਹੜੀ ਸਾਨੂੰ ਅੱਠ ਘੰਟੇ ਲਾਈਟ ਕਹਿੰਦੇ ਨੇ, ਇਹ ਉਹ ਕਹਿ ਕੇ ਚਾਰ ਘੰਟੇ ਆਉਂਦੀ ਆ, ਕਦੇ ਤਿੰਨ ਘੰਟੇ ਆਉਂਦੀ ਆ, ਕਦੇ ਕਹਿੰਦੇ ਆ ਪਾਵਰ ਕੱਟ ਲੱਗ ਗਿਆ, ਕਦੇ ਕਹਿੰਦੇ ਆ ਕੋਈ ਫਾਲਟ ਪੈ ਗਿਆ। ਕੋਈ ਲਾਈਨ ਦੇ ਵਿੱਚ ਸਾਡੀ 'ਚ ਫਾਲਟ ਨਹੀਂ ਪੈਂਦਾ। ਉਰੇ ਆ ਕੇ ਇਹਨਾਂ ਦੀ ਲੌਗ ਬੁੱਕ ਚੈੱਕ ਕਰੀ ਆ, ਉਹਦੇ ਉੱਤੇ ਐਂਟਰੀ ਨਹੀਂ ਹੈਗੀ ਵੀ ਕਿੰਨੇ ਵਜੇ ਪਾਵਰ ਕੱਟ ਆਉਂਦਾ ਜਾਂ ਕਿੰਨੀ ਸਪਲਾਈ ਚੱਲਣੀ ਆ ਜਾਂ ਕਿੰਨੀ ਬੰਦ ਰਹਿਣੀ ਆ।
ਕਿਹੜੀ ਜਗ੍ਹਾ ਤੇ?
ਇਹ ਕਨੇਚ ਫੀਡਰ ਪੈਂਦੀ ਆ ਸਾਨੂੰ ਤੇ ਸਾਹਨੇਵਾਲ ਹਲਕਾ ਪੈਂਦਾ ਵਾ, ਤੇ ਨਾ ਐਸਡੀਓ ਮੌਜੂਦ ਆ, ਤੁਸੀਂ ਆਪ ਦੇਖਿਆ ਵਾ, ਚੇਅਰ ਖਾਲੀ ਪਈ ਆ। ਜੇਈ ਨੂੰ ਆ ਕੇ ਪੁੱਛਿਆ, ਜੇਈ ਅੰਦਰ ਲੌਗ ਬੁੱਕ ਵਾਲਿਆਂ ਤੇ ਐਲੀਗੇਸ਼ਨ ਲਾਉਂਦਾ, ਉਹ ਜੇਈ ਦੇ ਉੱਤੇ ਐਲੀਗੇਸ਼ਨ ਲਾਉਂਦੇ ਆ। ਕੋਈ ਕਿਸੇ ਦੀ ਰਿਸਪੌਂਸਿਬਿਲਟੀ ਨਹੀਂ ਹੈ ਜੀ?
ਕਿੰਨੇ ਸਮੇਂ ਤੋਂ ਜਿਹੜੀ ਪਰੇਸ਼ਾਨੀ ਆ ਰਹੀ ਕਿੰਨੇ ਸਮੇਂ ਤੋਂ ਜਿਹੜੀ ਪਰੇਸ਼ਾਨੀ ਆ?
ਇਹ ਤਾਂ ਸਾਨੂੰ ਦਸ ਦਿਨ ਹੋ ਗਏ ਜੀ ਘੱਟੋ ਘੱਟ। ਅਸੀਂ ਰੋਜ਼ ਆਉਂਦੇ ਆ, ਮੁੜ ਜਾਂਦੇ ਆ, ਰੋਜ਼ ਆਉਂਦੇ ਆ, ਮੁੜ ਜਾਂਦੇ ਆ। ਹਫਤਾ ਪਹਿਲਾਂ ਆ ਕੇ ਗਏ ਆ। ਜੇ ਅਸੀਂ ਧਰਨਾ ਲਾਉਂਦੇ ਆ, ਫੇਰ ਸਾਨੂੰ ਕਹੇ ਪੜਿਆ ਦਿੰਦੇ ਆ, ਫੇਰ ਕਹਿੰਦੇ ਆ ਚੌਵੀ ਘੰਟੇ ਚਲਾ ਦਾਂਗੇ ਜਾਂ ਫਲਾਨਾ ਕਰ ਦਾਂਗੇ, ਪਰ ਲਾਈਟ ਸਾਡੇ ਕੋਲ ਲਾਈਟ ਦੀ ਸਪਲਾਈ ਨਹੀਂ ਹੈਗੀ।
ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਮਤਲਬ ਪੂਰੀ ਲਾਈਟ ਪੂਰੀ ਦਿੱਤੀ ਜਾ ਰਹੀ ਹੈ।
ਸਾਨੂੰ ਤਾਂ ਜੀ ਮਿਲ ਨਹੀਂ ਰਹੀ ਹੈਗੀ। ਅਸੀਂ ਤਾਂ ਜਨਰੇਟਰ, ਸਾਨੂੰ ਸਾਰੇ ਜਿੰਨੇ ਜ਼ਿਮੀਂਦਾਰ ਖੜੇ ਆ, ਕੋਈ ਦੋ ਘੰਟੇ ਲਾਉਂਦਾ, ਕੋਈ ਚਾਰ ਲਾਉਂਦਾ ਵਾ। ਅਸੀਂ ਤੇਲ ਆਪ ਦਾ ਪੱਲਿਓਂ ਫੂਕਦੇ ਫਿਰਦੇ ਆ ਜੀ, ਉਹ ਕਿੱਥੋਂ ਭਰਪਾਈ ਹੋਣੀ ਆ?
ਹਾਂਜੀ।
ਲਾਈਟ ਜਿਹੜੀ ਆ ਅੱਠ ਘੰਟੇ ਦੀ ਗੱਲ ਕਰਦੇ ਆ, ਉਹਦੇ ਵਿੱਚੋਂ ਜਿਹੜੀ ਪੂਰੀ ਲਾਈਟ ਨਹੀਂ ਦੇ ਰਹੇ ਆ।
ਹਾਂਜੀ।
ਦੋ ਤਿੰਨ ਦੋ ਤਿੰਨ ਘੰਟੇ ਲਾਈਟ ਆ ਰਹੀ ਆ ਸਿਰਫ, ਤੇ ਜਿਹੜੀ ਜੀਰੀ ਲੱਗੀ ਹੋਈ ਆ ਉਹ ਸੁੱਕੀ ਪਈ ਆ। ਨਹੀਂ ਤਾਂ ਆਹ ਟਾਈਮ ਤੱਕ ਇੰਨੇ ਧਾਨ ਕਦੇ ਲੇਟ ਨਹੀਂ ਹੁੰਦੇ ਹੈਗੇ। ਤੇ ਬਾਕੀ ਜਿਹੜੀ ਸਾਡੀ ਮੰਗ ਇਹੀ ਆ ਵੀ ਜਿਹੜੀ ਲਾਈਟ ਮੰਗ ਆ ਜਿਹੜੀ ਅੱਠ ਘੰਟੇ ਦੀ, ਉਹ ਸਾਡੀ ਪੂਰੀ ਕੀਤੀ ਜਾਵੇ।
ਕਿਹੜੇ ਟਾਈਮ ਆ ਜਿਹੜੀ ਲਾਈਟ ਦਿੰਦੇ ਆ?
ਲਾਈਟ ਸਵੇਰੇ ਵੀ ਜੇ ਬਾਰੀ ਛੱਡਦੇ ਆ ਚਾਰ ਵਜੇ ਤੋਂ ਬਾਰਾਂ ਵਜੇ ਤੱਕ ਦਾ ਟਾਈਮ ਹੁੰਦਾ, ਉਹ ਸਵੇਰੇ ਪੰਜ ਵਜੇ ਚੱਲੀ ਆ, ਸੱਤ ਅੱਠ ਵਜੇ ਤੱਕ ਭੱਜ ਗਈ ਆ।
ਤੇ ਜੇ ਰਾਤ ਨੂੰ ਆਉਂਦੀ ਆ, ਉਹ ਵੀ ਐਦਾਂ ਹੀ ਕਰਦੇ ਨੇ, ਸਾਰੀ ਬਿਜਲੀ ਆਪਣੀ ਖੇ ਖਰਾਬ ਕਰਦੇ ਆ ਜੀ।
ਹੂੰ। ਤੇ ਅੱਜ ਪਹੁੰਚੇ ਹੋ ਬਿਜਲੀ ਘਰ ਦੇ ਵਿੱਚ, ਕਿਸ ਤਰ੍ਹਾਂ ਦਾ ਮਤਲਬ ਕੀ ਕਹਿ ਰਹੇ ਨੇ?
ਹੁਣ ਉਹ ਤੁਹਾਡੇ ਸਾਹਮਣੇ ਦੱਸਿਆ ਹੀ ਆ ਵੀਰ ਨੇ ਵੀ ਲੌਗ ਬੁੱਕ ਚੈੱਕ ਕੀਤੀ
ਹੂੰ।
ਉਹ ਤਾਂ ਵੀਰੇ ਜੇਈ ਸਾਹਿਬ ਤਾਂ ਕਹਿ ਰਹੇ ਲਾਈਨ ਕਲੀਅਰ ਆ।
ਆ, ਉਹਦੇ ਤੇ ਐਂਟਰੀਆਂ ਨਹੀਂ ਹੈਗੀਆਂ। ਜੇਈ ਸਾਹਿਬ ਕਹਿੰਦੇ ਆ ਵੀ ਸਾਡੇ ਕੰਨੀਓ ਕੋਈ ਤਕਲੀਫ ਨਹੀਂ ਹੈਗੀ, ਵੀ ਮੇਨ ਪਿੱਛੋਂ ਕੱਟ ਲੱਗ ਰਹੇ ਆ, ਉਹ ਅਸੀਂ ਭਰਪਾਈ ਨਹੀਂ ਕਰ ਸਕਦੇ।
ਕੀ ਨਾਮ ਹੈ ਜੀ ਸਾਹਿਬ ਦਾ ਜੀ?
ਜੇਈ ਦਾ ਮੋਹਿਤ ਮੋਹਿਤ ਨਾਮ ਆ ਜੀ ਉਹਦਾ।
ਮੋਹਿਤ। ਹੂੰ। ਅੱਛਾ।
ਹਰੇਕ ਬੰਦਾ ਆਪਣੇ ਘਰ ਰਿਸਪੌਂਸੀਬਲ ਨਹੀਂ ਹੈਗਾ ਕੋਈ ਵੀ ਇਸ ਚੀਜ਼ ਲਈ। ਉਹ ਕਹਿੰਦੇ ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ।
ਸਾਨੂੰ ਵੀ ਪਤਾ ਲਾਈਨ ਦੇ ਵਿੱਚ ਕੋਈ ਫਾਲਟ ਨਹੀਂ ਹੈਗਾ।
ਹੂੰ।
ਜੇਈ ਸਾਹਿਬ ਨੇ ਲਾਈਨ ਸਾਰੀ ਕਲੀਅਰ ਕਰਾਈ ਹੈ ਜੀ, ਠੀਕ ਆ। ਤੇ ਇਹ ਗ੍ਰਿਡ ਵਾਲੇ ਨੇ ਜਿਹੜੇ, ਉਹ ਕਹਿ ਰਹੇ ਨੇ ਜੀ ਲਾਈਨ 'ਚ ਫਾਲਟ ਸੀਗਾ ਤਾਂ ਨਹੀਂ ਲਾਈਟ ਚੱਲੀ ਹੈਗੀ।
ਹੂੰ।
ਲਾਈਨ 'ਚ ਕੋਈ ਫਾਲਟ ਨਹੀਂ ਸੀਗਾ, ਕੋਈ ਪਾਵਰ ਕੱਟ ਨਹੀਂ ਸੀ, ਕੋਈ ਕੁਛ ਨਹੀਂ ਸੀ। ਚਾਰ ਵਜੇ ਲਾਈਟ ਚੱਲਣੀ ਸੀਗੀ, ਠੀਕ ਆ।
ਹੂੰ।
ਗ੍ਰਿਡ ਵਾਲੇ ਕਹਿ ਰਹੇ ਨੇ ਅਸੀਂ ਚਾਰ ਪੱਚੀ ਤੇ ਅ, ਚਾਲੂ ਕੀਤੀ ਆ, ਪਰ ਚਾਰ ਪੱਚੀ ਤੇ ਕਿਸੇ ਨੇ ਨਹੀਂ ਚਾਲੂ ਕੀਤੀ।
ਹਾਂਜੀ।
ਸਵਾ ਪੰਜ ਵਜੇ ਪੂਰੇ ਲਾਈਟ ਆਈ ਹੈ ਜੀ।
ਹੂੰ।
ਬੰਦੇ ਮੋਟਰ ਤੇ ਸੀਗੇ, ਠੀਕ ਹੈ ਜੀ। ਤੇ ਬਾਕੀ ਮੋਟਰ ਤੇ ਕੈਮਰਾ ਵੀ ਲੱਗਿਆ, ਤੁਹਾਨੂੰ ਉਹਦੀ ਵੀਡੀਓ ਵੀ ਦੇ ਦਾਂਗੇ ਵੀ ਕਿੰਨੇ ਵਜੇ ਲਾਈਟ ਆਈ ਆ। ਸਵਾ ਪੰਜ ਵਜੇ ਲਾਈਟ ਆਈ ਆ, ਠੀਕ ਆ। ਇਹ ਕਹਿ ਰਹੇ ਨੇ ਵੀ ਹਾਂ ਅਸੀਂ ਚਾਰ ਪੱਚੀ ਤੇ ਛੱਡੀ ਆ।
ਹੂੰ।
ਫਿਰ ਜੇਈ ਦੇ ਉੱਤੇ ਕ- ਇਲਜ਼ਾਮ ਲਾਉਂਦੇ ਨੇ ਵੀ ਹਾਂ ਲਾਈਨ ਕਲੀਅਰ ਨਹੀਂ ਸੀਗੀ, ਅ, ਅਸੀਂ ਲਾਉਂਦੇ ਸੀਗੇ ਤੇ ਕੱਟੀ ਜਾਂਦੀ, ਲਾਉਂਦੇ ਸੀ ਕੱਟੀ ਜਾਂਦੇ ਸੀ। ਜੇਈ ਸਾਹਿਬ ਕਹਿ ਰਹੇ ਨੇ ਜੀ ਮੇਰੇ ਵੱਲੋਂ ਲਾਈਨ ਕਲੀਅਰ। ਮੈਨੂੰ ਪਤਾ ਵੀ ਜੇਈ ਸਾਹਿਬ ਵੱਲੋਂ ਲਾਈਨ ਕਲੀਅਰ ਸੀਗੀ, ਕਿਉਂਕਿ ਜਿਹੜਾ ਇਹਨਾਂ ਦੇ ਮੁਲਾਜ਼ਮ ਬੰਦੇ ਨੇ ਉਹਨਾਂ ਨਾਲ ਜਾ ਕੇ ਇੱਕ ਦਿਨ ਮੈਂ ਅਸੀਂ ਲਾਈਨ ਕਲੀਅਰ ਕਰਾ ਕੇ ਆਏ ਆ, ਜੋ ਫਾਲਟ ਸੀਗੇ ਸਾਰੇ ਕਲੀਅਰ ਕਰਾਏ ਆ, ਠੀਕ ਆ।
ਕਿੰਨੇ ਘੰਟੇ ਲਾਈਟ ਦਿੰਦੇ ਆ? ਕਿੰਨੇ ਅਹ ਕਿੰਨੇ ਘੰਟੇ ਤੋਂ ਬਾਅਦ ਆ ਇਹਨਾਂ ਦਾ ਤੇ ਕਿੰਨੇ ਘੰਟੇ ਦਿੰਦੇ ਆ?
ਵੀਰੇ ਕਦੇ ਕਦੇ ਤਾਂ ਲਾਈਟ ਜੀ ਚਾਰ ਘੰਟੇ ਹੀ ਆਉਂਦੀ ਆ, ਕਦੇ ਤਿੰਨ ਘੰਟੇ ਆਉਂਦੀ ਆ, ਠੀਕ ਆ ਜੀ। ਕਦੇ ਮ- ਮੰਨ ਲਓ ਲਾਈਟ ਚੱਲ ਪਈ, ਦੋ ਘੰਟੇ ਚੱਲੀ ਆ, ਘੰਟਾ ਕੱਟ ਲੱਗ ਗਿਆ।
ਹੂੰ।
ਕਦੇ ਦੋ ਘੰਟੇ ਚੱਲੀ ਆ ਜੀ, ਚਾਰ ਘੰਟੇ ਕੱਟ ਲਾਤਾ ਜੀ, ਪਾਵਰ ਕੱਟ ਆ ਗਿਆ, ਮਗਰੋਂ ਮੁੜ ਕੇ ਲਾਈਟ ਨਹੀਂ ਆਉਂਦੀ।
ਹੂੰ।
ਸਾਨੂੰ ਅਹ, ਚਲੋ ਪਾਵਰ ਕੱਟ ਲੱਗਦਾ ਠੀਕ ਆ ਜੀ, ਪਰ ਸਾਨੂੰ ਇਹ ਮ- ਇਹਨਾਂ ਦਾ ਜਿਹੜਾ ਪਾਵਰ ਕੱਟ ਲਾਉਂਦੇ ਨੇ ਉਹ ਲਾਈਟ ਮਿਲਣੀ ਤਾਂ ਚਾਹੀਦੀ ਆ, ਚਾਹੇ ਬਾਅਦ ਚ ਦੇਣ, ਠੀਕ ਆ।
ਹਾਂਜੀ।
ਅਸੀਂ ਨਹੀਂ ਕਹਿੰਦੇ ਵੀ ਹਾਂ ਸਾਨੂੰ ਦੇ ਦਿਓ, ਕੋਈ ਗੱਲ ਨਹੀਂ, ਸਾਨੂੰ ਬਾਅਦ ਚ ਦੇ ਦਿਓ, ਪਰ ਲਾਈਟ ਦਿਓ ਤਾਂ ਸਹੀ, ਚਾਹੇ ਰਾਤ ਨੂੰ ਛੱਡ ਦਿਓ ਜੀ। ਜੇ ਮੰਨਦੇ ਆ ਗਰਮੀ ਜ਼ਿਆਦੇ ਆ, ਰਾਤ ਨੂੰ ਠੰਡਾ ਹੁੰਦਾ ਵਾ, ਚਲੋ ਰਾਤ ਨੂੰ ਦੇ ਦਿਓ ਲਾਈਟ।
ਹੂੰ।
ਤੇ ਇਹ ਗੱਲ ਥੋੜੀ ਨਾ ਹੋਈ ਕੋਈ ਪਾਵਰ ਕੱਟ ਲਾ ਕੇ ਮੁੜ ਕੇ ਪੁੱਛਣਾ ਨਹੀਂ ਹੈਗਾ, ਲਾਈਟ ਨਹੀਂ ਦੇਣੀ, ਚੌਲ ਜੀਰੀ ਸੁੱਕੀ ਪਈ ਆ।
ਹੂੰ।
ਦੇਖੋ ਜੀ, ਕਿਸਾਨਾਂ ਦੇ ਸਿਰ ਤੇ ਸਾਰਿਆਂ ਦਾ ਢਿੱਡ ਭਰਨਾ ਵਾ, ਸਹੀ ਹੈ ਕਿ ਨਹੀਂ? ਤੇ ਕਿਸਾਨਾਂ ਨੂੰ ਇਹ ਉਹਨਾਂ ਦੀ ਲਾਈਟ ਪੂਰੀ ਮਿਲ ਨਹੀਂ ਰਹੀ ਹੈਗੀ।
ਹੂੰ।
ਜੇ ਲਾਈਟ ਆਊਗੀ, ਠੀਕ ਆ, ਫਸਲ ਵੀ ਤਾਂ ਹੀ ਹੋਊਗੀ।
ਫੈਕਟਰੀਆਂ ਦੀ ਲਾਈਟ ਐਵੇਂ ਕੱਟ ਹੋਵੇ ਤਾਂ ਸਵੇਰ ਨੂੰ ਹੀ ਉਹ
ਫੈਕਟਰੀਆਂ ਨੂੰ ਕੋਈ ਲਾਈਟ ਨਹੀਂ ਵੀਰੇ ਕੱਟ ਨਹੀਂ, ਕੋਈ ਕੁਛ ਨਹੀਂ, ਕੋਈ ਠੀਕ ਆ, ਉਹਨਾਂ ਦੀ ਲਾਈਟ ਉਹਨਾਂ ਨੂੰ ਪੂਰੀ ਮਿਲ ਰਹੀ ਆ।
ਪੰਜਾਬ ਸਰਕਾਰ ਹੂੰ।
ਪਰ ਇਹ ਥੋੜੀ ਆ ਵੀ ਹਰ ਵਾਰ ਕਿਸਾਨਾਂ ਨੂੰ ਇਹ ਹੈਰਾਨ ਕੀਤਾ ਜਾਣਾ ਵਾ।
ਪੰਜਾਬ ਸਰਕਾਰ ਤਾਂ ਦਾਅਵੇ ਕਰ ਰਹੀ ਹੈ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦੇਣੀ ਕਿਸੇ ਤਰ੍ਹਾਂ ਦੀ।
ਵੀਰੇ ਨਹੀਂ, ਜੇ ਦੇਖੋ ਸਾਨੂੰ ਸ਼ੌਂਕ ਨਹੀਂ ਹੈਗਾ, ਇੰਨੀ ਗਰਮੀ 'ਚ ਅਸੀਂ ਇੱਥੇ ਆਉਂਦੇ ਆ, ਦੂਏ ਤੀਏ ਦਿਨ ਇੱਥੇ ਆਉਂਦੇ ਆ, ਠੀਕ ਆ। ਜੇਈ ਸਾਹਿਬ ਨੂੰ ਵੀ ਪਤਾ ਵਾ ਵੀ ਹਾਂ ਇੱਥੇ ਆਉਂਦੇ ਆ, ਐਸਡੀਓ ਨੂੰ ਵੀ ਪਤਾ ਵਾ। ਪਿਛਲੇ ਦਿਨ ਆਏ ਆ, ਐਸਡੀਓ ਸਾਹਿਬ ਨਾਲ ਮਿਲ ਕੇ ਗਏ ਆ, ਉਹ ਕਹਿੰਦੇ ਮੇਰੇ ਹੱਥ ਖੜੇ ਨੇ, ਮੈਂ ਕੁਝ ਨਹੀਂ ਕਰ ਸਕਦਾ ਹੈਗਾ, ਠੀਕ ਹੈ, ਕਿਉਂਕਿ ਪਾਵਰ ਕੱਟ ਪਿੱਛੋਂ ਲੱਗ ਰਹੇ ਨੇ, ਠੀਕ ਆ।
ਹੂੰ।
ਤੇ ਉਹ ਕਹਿੰਦੇ ਮੇਰੇ ਇਹਦੇ ਵਿੱਚ ਉਹ ਕੁਝ ਨਹੀਂ ਹੈਗਾ ਵੀ ਮੈਂ ਕੁਝ ਨਹੀਂ ਕਰ ਸਕਦਾ ਹੈਗਾ।
ਹੂੰ।
ਬਾ ਹਾਂ ਕਹਿੰਦਾ ਵੀ ਮੈਂ ਇੰਨਾ ਕੁ ਉੱਥੇ ਤੁਹਾਡਾ ਸੁਨੇਹਾ ਲਾ ਦੂੰਗਾ, ਮੇਲ ਕਰ ਦੂੰਗਾ। ਸਾਈਨ ਸਾਤੋਂ ਕਰਾ ਲਏ ਸੀ ਉਹਨਾਂ ਨੇ, ਤੇ ਕਹਿੰਦੇ ਵੀ ਪਰ ਮੈਂ ਲਾਈਟ ਦੇ ਮਾਮਲੇ 'ਚ।
ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਕਿੰਨੇ ਸਮੇਂ ਤੋਂ ਜਿਹੜੀ ਪ੍ਰੋਬਲਮ ਆ ਲਾਈਟ ਦੀ ਤੁਹਾਡੇ ਪਿੰਡ?
ਵੀਰੇ, ਪ੍ਰੋਬਲਮ ਤਾਂ ਇਹ ਪਿਛਲੇ ਦਸ ਪੰਦਰਾਂ ਦਿਨ ਤੋਂ ਆ ਰਹੀ ਆ। ਲਾਈਟ ਤਕਰੀਬਨ ਜਿਹੜਾ ਪੰਜਾਬ ਸਰਕਾਰ ਵਾਅਦੇ ਕਰਦੀ ਆ ਵੀ ਅੱਠ ਘੰਟੇ ਹੀ ਜ਼ਿਮੀਂਦਾਰਾਂ ਨੂੰ ਲਾਈਟ ਦੇਣੀ ਆ, ਉਹ ਤੋਂ ਸਿਰਫ ਤਿੰਨ ਤੋਂ ਚਾਰ ਘੰਟੇ ਮਿਲਦੀ ਆ।
ਹੂੰ ਹੂੰ
ਜਿਹੜੀ ਤਿੰਨ ਚਾਰ ਘੰਟੇ ਮਿਲਦੀ ਆ, ਉਹ ਵੀ ਸਾਨੂੰ ਟੁੱਟਵੀਂ ਸਪਲਾਈ ਮਿਲਦੀ ਆ। ਕਦੇ ਘੰਟਾ ਆ ਗਈ ਬੰਦ ਹੋ ਗਈ, ਘੰਟਾ ਆ ਗਈ ਬੰਦ ਹੋ ਗਈ, ਇੱਕ ਇੱਕ ਕਿਆਰਾ ਵੀ ਸਿਰੇ ਨਹੀਂ ਲੱਗਦਾ ਹੈਗਾ। ਜ਼ਿਮੀਂਦਾਰ ਬਹੁਤ ਜ਼ਿਆਦਾ ਪਰੇਸ਼ਾਨ ਆ। ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਮੰਗ ਕਰਦੇ ਆ ਵੀ ਜਿਹੜੀ ਅੱਠ ਘੰਟੇ ਸਪਲਾਈ ਆ, ਸਾਨੂੰ ਅੱਠ ਘੰਟੇ ਸਪਲਾਈ ਉਹ ਨਿਰਵਿਘਨ ਪੂਰੀ ਦਿੱਤੀ ਜਾਵੇ, ਠੀਕ ਨਹੀਂ?
ਹੂੰ
ਜੇਕਰ ਕੋਈ ਫਾਲਟ ਪੈਂਦਾ, ਅਸੀਂ ਮੰਨਦੇ ਆ ਵੀ ਹਾਂ ਠੀਕ ਆ, ਕੋਈ ਪਾਵਰ ਕੱਟ ਆ ਗਿਆ ਜਾਂ ਕੋਈ ਆ ਗਿਆ ਕੋਈ, ਠੀਕ ਆ, ਕਈ ਵਾਰੀ ਸਪਲਾਈ ਘਟ ਗਈ, ਪਰ ਉਹ ਸਪਲਾਈ ਸਾਨੂੰ ਉਸੇ ਦਿਨ ਬਾਅਦ ਦੇ ਵਿੱਚ ਜਦੋਂ ਓਵਰ ਟਾਈਮ ਹੁੰਦਾ, ਵਾਧੂ ਟਾਈਮ ਦੇ ਵਿੱਚ ਪੂਰੀ ਕੀਤੀ ਜਾਵੇ, ਤਾਂ ਜੋ ਜਿਹੜੀਆਂ ਜ਼ਿਮੀਂਦਾਰਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ, ਜ਼ਿਮੀਂਦਾਰ ਆਪਣਾ ਕੀਮਤੀ ਟਾਈਮ ਛੱਡ ਕੇ ਨਹੀਂ, ਜ਼ਿਮੀਂਦਾਰ ਆਪਣਾ ਖੇਤਾਂ 'ਚ ਕੰਮ ਕਰਨ, ਆਪਣਾ ਰਿਓ ਪਾਉਣ, ਕੋਈ ਪਾਣੀ ਛੱਡੇ, ਇੱਥੇ ਬਿਜਲੀ ਦਫ਼ਤਰ ਆ ਕੇ ਕਾਹਦੇ ਧਰਨੇ ਲਾਉਣ ਜੇ ਲਾਈਟ ਪੂਰੀ ਮਿਲੇ?
ਹੂੰ
ਠੀਕ ਨਹੀਂ? ਪਰੇਸ਼ਾਨੀ ਕਰਕੇ ਹੀ ਵੀਰੇ ਅਸੀਂ ਆਉਂਦੇ ਹਾਂ, ਨਹੀਂ ਸਾਨੂੰ ਕੋਈ ਸ਼ੌਂਕ ਤਾਂ ਹੈ ਨਹੀਂ ਵੀ ਅਸੀਂ ਉਰੇ ਤੁਰੇ ਫਿਰਦੇ ਹਾਂ।
ਹੂੰ
ਮੀਟਰ ਲਿਖਿਆ, ਕੋਈ ਇਹਨਾਂ ਦਾ ਟਾਈਮ ਨਹੀਂ ਲਿਖਿਆ। ਅਗਲਾ ਕਹੋ ਖਾਲੀ ਪਿਆ, ਤੂੰ ਅੱਧ ਨੂੰ ਨਿਗਾਹ ਮਾਰ ਮਾਰ ਦੇ ਵੀਰੇ ਕੈਮਰਾ, ਦੇਖ ਲੈ ਖਾਲੀ ਪਿਆ ਵੀਰੇ।
ਹੂੰ ਆਪ ਹੀ ਤੋਂ
ਇਹ ਇਹ ਹੁਣ ਜਵਾਬ ਦਈਏ ਸਾਰੇ ਆਪ ਨੇ ਬਿਜਲੀ ਮਹਿਕਮੇ ਵਾਲੇ।
ਵੀ ਕੋਈ ਟਾਈਮ ਨਹੀਂ ਲਿਖਿਆ ਹੋਇਆ ਅੱਜ ਕਿੰਨੇ ਕੀ ਟਾਈਮ ਆਉਣੀ ਆ, ਕੀ ਟਾਈਮ ਚੱਲਣੀ।
ਇਹਨਾਂ ਨੂੰ ਅਸੀਂ ਕੋਆਪਰੇਟ ਕਰਨ ਨੂੰ ਕਿਹਾ ਸਾਡੇ ਨਾਲ ਵੀ ਜਿਵੇਂ ਹੀ ਬਿਜਲੀ ਪਿੱਛੋਂ ਪੂਰੀ ਆਉਂਦੀ ਆ, ਉਹ ਅਸੀਂ ਪੂਰੀ ਕਰਾਂਗੇ। ਪਲੱਸ ਇਹਨਾਂ ਦਾ ਥੋੜਾ ਇਹ ਸੀਗਾ ਟਾਈਮ ਸ਼ਡਿਊਲ ਦਾ ਕਿ ਇੱਕ ਦੋ ਘੰਟੇ ਘੱਟ ਚੱਲੀ ਆ, ਉਹ ਮੈਂ ਗ੍ਰਿਡ ਤੇ ਮੈਸੇਜ ਲਵਾਤਾ ਤੇ ਬਾਕੀ ਇਹਨਾਂ ਨੂੰ ਕਹਿ ਵੀ ਦਿੱਤਾ ਵੀ ਜਿਹੜਾ ਫਾਲਟ ਦੇ ਦੌਰਾਨ ਬੰਦ ਰਹਿੰਦੀ ਆ, ਉਹਨੂੰ ਪੂਰਾ ਕੀਤਾ ਜਾਵੇ। ਉਹ ਮੈਂ ਇੱਥੇ ਨੋਟ ਵੀ ਲਿਖ ਕੇ ਜਾਊਂਗਾ।
ਕਾਫੀ ਸਮੇਂ ਤੋਂ ਕਾਫੀ ਲੰਬੇ ਸਮੇਂ ਤੋਂ ਪਰੇਸ਼ਾਨੀ ਜਿਹੜੀ ਆ ਰਹੀ ਹੈ।
ਪਰੇਸ਼ਾਨੀ ਆ ਚਾਰ ਪੰਜ ਦਿਨਾਂ ਮੀਂਹ ਬਾਰਿਸ਼ ਕਰਕੇ ਠੀਕ ਹੋ ਜੂ, ਪਿੱਛੋਂ ਥੋੜੀ ਲੋਡ ਵੱਧ ਕਰਕੇ ਪਾਵਰ ਕੱਟ ਲੱਗ ਰਿਹਾ ਪਟਿਆਲੇ ਤੋਂ।
ਤੇ ਹੁਣ ਸੈਟੀਸਫਾਈ ਨੇ ਜੀ?
ਹਾਂ, ਇਹਨਾਂ ਨੂੰ ਸੈਟੀਸਫਾਈਡ ਕਰ ਰਹੇ ਹਾਂ, ਟਰਾਈ ਕੋਸ਼ਿਸ਼ ਜਾਰੀ ਹੈ, ਰਹੂਗੀ ਜਾਰੀ ਵੀ। ਠੀਕ ਹੈ, ਹਾਂ, ਓਕੇ।
ਹਾਂਜੀ ਸਰ, ਸੈਟੀਸਫਾਈ ਹੋ ਜੀ?
ਦੇਖੋ, ਅਸੀਂ ਅੱਜ ਕਿਸਾਨ ਯੂਨੀਅਨ ਦੇ ਨਾਤੇ ਅਸੀਂ ਇੱਥੇ ਐਸਡੀਓ ਸਾਹਿਬ ਕੋਲ ਪਹੁੰਚੇ ਸੀਗੇ।
ਹਾਂਜੀ।
ਸਾਨੂੰ ਬਿਜਲੀ ਦੀ ਕਾਫੀ ਪ੍ਰਮ- ਸਮੱਸਿਆ ਸੀਗੀ ਜਿਹੜੀ ਉਹ ਅਸੀਂ ਇਹਨਾਂ ਨੂੰ ਦੱਸੀ ਹੈ, ਸਾਂਝੀ ਕੀਤੀ ਹੈ ਇਹਨਾਂ ਨਾਲ ਆ ਕੇ। ਉਹਦੇ ਵਿੱਚ ਇਹ ਦੱਸਿਆ ਵੀ ਜਿਹੜੀ ਸਾਡੀ ਸਮੱਸਿਆ ਵਾ ਵੀ ਬਿਜਲੀ ਦੋ ਤਿੰਨ ਦਿਨ ਤੋਂ ਤਾਂ ਬਹੁਤ ਜ਼ਿਆਦਾ ਹੀ ਖਰਾਬ ਕਰ ਰਹੀ ਸੀਗੀ। ਹੁਣ ਅਸੀਂ ਇਹਨਾਂ ਨੂੰ ਇਹੀ ਕਿਹਾ ਵੀ ਪਾਵਰ ਕੱਟ ਦਾ ਚਲੋ ਠੀਕ ਹੈ, ਸ਼ਡਿਊਲ ਆ ਜਿਹੜਾ ਉਹ ਸ਼ਡਿਊਲ ਰਹਿਣ ਦਿਓ, ਉਹ ਤੋਂ ਅਸੀਂ ਨਹੀਂ ਮੰਗਦੇ। ਅਸੀਂ ਇਹਨਾਂ ਤੋਂ ਇਹੀ ਮੰਗ ਕੀਤੀ ਆ ਕਿ ਜਿਸ ਟਾਈਮ ਦੇ ਵਿੱਚ ਪਰਮਿਟ ਰਹਿੰਦਾ ਔਰ ਜਿਸ ਟਾਈਮ ਫਾਲਟ ਹੀ ਰਹਿੰਦਾ ਸਾਡਾ ਫੀਸ, ਉਹਦੀ ਕੰਪਨਸੇਟ ਸਾਨੂੰ ਕੀਤਾ ਜਾਵੇ। ਉਹ ਐਸਡੀਓ ਸਾਹਿਬ ਨੇ ਸੈਟੀਸਫਾਈ ਹੋ ਗਏ ਨੇ, ਐਸਡੀਓ ਸਾਹਿਬ ਨੇ ਲਿਖ ਵੀ ਦਿੱਤਾ ਤੇ ਗਾਹਾਂ ਵੀ ਅਸੀਂ ਇਹੀ ਕਹਿੰਦੇ ਆ ਵੀ ਸਾਨੂੰ ਜਿਹੜਾ ਸਾਡੀ ਬਣਦੀ ਸਪਲਾਈ ਆ ਜ਼ਿਮੀਂਦਾਰਾਂ ਨੂੰ ਮਿਲ ਜਵੇ ਤਾਂ ਬਹੁਤ ਵਧੀਆ ਗੱਲ ਆ। Thank you.